Bathinda ਦੀ ਸਰਹਿੰਦ ਨਹਿਰ ਦੇ ਵਿੱਚੋਂ ਗੋਬਿੰਦਪੁਰੇ ਵਾਲੀ ਸਾਈਡ ਇੱਕ ਡੈੱਡ ਬੋਡੀ ਮਿਲੀ ਸੀ ਗਲੀ ਸੜੀ, ਜਿਸ ਦੇ ਕੋਈ ਵੀ ਕੱਪੜਾ ਨਹੀਂ ਸੀ। ਬਾਂਹ ਦੇ ਉੱਤੇ ਇੱਕ ਕਮੀਜ਼ ਦਾ ਟੋਟਾ ਸੀਗਾ ਸ਼ਰਟ ਦਾ, ਵਾਈਟ ਕਲਰ ਦੇ ਚੈੱਕ ਵਾਲਾ, ਉਹਦੀ ਅੱਜ ਵੀ ਪਹਿਚਾਣ ਨਹੀਂ ਹੋਈ। ਅੱਜ ਘੱਟੋ ਘੱਟ ਪੰਜ ਛੇ ਦਿਨ ਹੋ ਗਏ ਇਹਨੂੰ ਸਿਵਲ ਹਸਪਤਾਲ ਦੇ ਵਿੱਚ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਵੱਲੋਂ ਰਖਾਇਆ ਗਿਆ ਸੀਗਾ। ਅੱਜ ਥਾਣਾ ਕੈਂਟ ਪੁਲਿਸ ਨੇ ਇਹਦਾ ਪੋਸਟਮਾਰਟਮ ਕਰਨ ਤੋਂ ਬਾਅਦ ਡੈੱਡ ਬੋਡੀ ਹੈ ਜਿਹੜੀ ਅੰਤਿਮ ਸੰਸਕਾਰ ਲਈ ਸਾਡੇ ਹਵਾਲੇ ਕਰਤੀ। ਸਾਡੀ ਲੋਕਾਂ ਨੂੰ ਬੇਨਤੀ ਹੈਗੀ ਹੈ ਵੀ ਜੇ ਕੋਈ ਵੀ ਬੰਦਾ ਜਿਸਦੇ ਕੋਈ ਮਿਸਿੰਗ ਹੋਵੇ, ਇਸ ਪੋਸਟ ਨੂੰ ਸ਼ੇਅਰ ਕਰੋ ਤੇ ਸਾਡੇ ਨਾਲ ਕੰਟੈਕਟ ਕਰੋ। ਜਿਹਦਾ ਕੋਈ ਬੰਦਾ ਮਿਸਿੰਗ ਹੋਵੇ। ਬਾਂਹ ਦੇ ਉੱਤੇ ਸਿਰਫ ਇੰਨਾ ਕੁ ਟੋਟਾ ਬਚਿਆ ਸੀਗਾ ਸ਼ਰਟ ਦਾ, ਸ਼ਰਟ ਵਾਈਟ ਕਲਰ ਦੀ ਸੀ ਚੈੱਕ ਵਾਲੀ। ਜੇ ਕਿਸੇ ਦੀ ਵੀ ਹੋਵੇ, ਅੱਜ ਇਹਦਾ ਅੰਤਿਮ ਸੰਸਕਾਰ ਕਰਨ ਲੱਗੇ ਹੈਗੇ ਆ ਧਾਰਮਿਕ ਰੀਤੀ ਰਿਵਾਜਾਂ ਦੇ ਅਨੁਸਾਰ। ਡੈੱਡ ਬੋਡੀ ਦੀ ਕੰਡੀਸ਼ਨ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ, ਮਤਲਬ ਬੜੀ ਮਾੜੀ ਹਾਲਾਤ ਦੇ ਵਿੱਚ ਹੈ, ਦੂਰ ਦੂਰ ਤੱਕ ਸਮੈਲ ਆ ਰਹੀ ਹੈਗੀ ਹੈ। ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਦੇ ਵੱਲੋਂ ਇਹਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਸਾਡੇ ਵਲੰਟੀਅਰ ਹੈ ਕ੍ਰਿਸ਼ਨ ਕੁਮਾਰ ਜੀ, ਇਹ ਆਪਦੇ ਵੱਲੋਂ ਸਾਰੇ ਲੱਕੜਾਂ ਦੇ ਪੈਸੇ ਦਿੰਦੇ ਆ ਅੰਤਿਮ ਸੰਸਕਾਰ ਕਰਨ ਦੇ ਲਈ। ਇਹ ਸਾਡੇ ਰਾਜੂ ਜੀ, ਮੋਨੂ ਸ਼ਰਮਾ।